ਆਉ ਕਹਾ ਭਯੋ ਜੋ ਆਨ ਜਗਤ ਮੈਂ ਦਸਕੁ ਅਸੁਰ ਹਰਿ ਘਾਏ।
ਕੀ ਹੋ ਗਿਆ? ਦੇਖੋ, ਆ ਜਿਹੜਾ ਸੀ ਨਾ ਬੰਦਾ ਵਿਸ਼ਨੂੰ ਜਾਂ ਰਾਮਚੰਦਰ ਜਾਂ ਕ੍ਰਿਸ਼ਨ, ਇੱਥੇ ਅਟੈਕ ਹੋਣਾ ਸੀ, ਹੋਇਆ ਹੋਇਆ। ਜਿਹੜੇ ਇਹਨੂੰ ਮੰਨਦੇ ਸੀ ਇਹਨਾਂ ਨੂੰ, ਉਹਨਾਂ ਨੇ ਇਹ ਕੰਮ ਕੀਤਾ। ਆ ਜਿਹੜਾ ਅਟੈਕ ਗਾਹਾਂ ਦੀ ਪੰਕਤੀ ਤੇ ਹੋਇਆ ਹੋਇਆ, ਜਿਨ੍ਹਾਂ ਤੇ ਇਹ ਅਟੈਕ ਹੋਇਆ, ਉਹਨਾਂ ਨੇ ਹੀ ਦਸਮ ਦੇ ਖਿਲਾਫ ਇਹ ਪ੍ਰੋਪਗੈਂਡਾ ਕੀਤਾ। ਕਹਾ ਭਇਓ, ਕੀ ਹੋ ਗਿਆ?
ਜੋ ਆਨ ਜਗਤ ਮੈਂ
ਜੋ ਆਣ ਜਗਤ ਵਿੱਚ, ਜੇ ਸੰਸਾਰ 'ਚ ਜਨਮ ਲੈ ਕੇ 10 ਕੁ ਰਾਖਸ਼ ਮਾਰਤੇ।
ਦਸਕੁ ਅਸੁਰ ਹਰਿ ਘਾਏ।
ਹਰ ਤਾਂ ਹਰੇਕ ਦੇ ਅੰਦਰ ਹੀ ਹੈ।
ਦਸ ਅਸੁਰ ਹਰਿ ਘਾਏ।
10 ਕੁ ਬੁਰੇ ਬੰਦੇ ਮਾਰਤੇ, ਤੇ ਇਹ ਸਰਕਾਰ ਨੇ ਤਾਂ ਲੱਖਾਂ ਹੀ ਮਾਰੇ ਨੇ। ਫਿਰ ਇਹ ਸਰਕਾਰ ਕਾਹਦੇ ਮਾੜੀ ਹੈ? ਲੱਖਾਂ ਹੀ ਡਾਕੂ ਰੋਜ਼ ਮਾਰਦੀ ਹੈ, ਐਨਕਾਊਂਟਰ ਕਰਕੇ ਵੀ ਮਾਰ ਦਿੰਦੇ ਨੇ। ਪੁਲਿਸ ਵਾਲੇ, ਫਿਰ ਉਹ ਪੁਲਿਸ ਵਾਲੇ ਕਾਹਦੇ ਬੁਰੇ ਨੇ? ਉਹ ਵੀ ਚੰਗੇ ਨੇ। ਐਨਕਾਊਂਟਰ ਕਰਨਾ ਬੁਰੇ ਆਦਮੀ ਦਾ ਕੋਈ ਮਾੜੀ ਗੱਲ ਨਹੀਂ ਹੈ, ਧਰਮ ਦੀ ਨਿਗਾਹ 'ਚ ਕੋਈ ਮਾੜੀ ਗੱਲ ਨਹੀਂ। ਜਿਹੜੇ ਕਾਨੂੰਨ ਦੇ ਵਿੱਚ ਰੌਲਾ ਪਾਉਂਦੇ ਨੇ, ਉਹ ਆਪ ਹੀ ਦਸ ਨੰਬਰੀਏ ਨੇ, ਉਹ ਨਹੀਂ ਚਾਹੁੰਦੇ ਸ਼ਾਂਤੀ ਖਤਮ ਹੋਵੇ। ਇੱਦਾਂ ਨਹੀਂ ਕੋਈ, ਜਿੱਥੇ ਵੀ ਰਾਜ ਵਧੀਆ ਚੱਲਿਆ ਜਾਂ ਚੱਲਿਆ, ਫਟਾਫਟ ਜਦੇ ਹੀ ਖਤਮ ਕਰ ਦੋ ਬੁਰਾਈ ਨੂੰ ਜਦੇ ਹੀ। ਨਾਲੇ ਤਾਂ ਕਹਿੰਦੇ ਨੇ ਬੁਰਾਈ ਜਦੇ ਖਤਮ ਕਰ ਦੋ, ਨਾਲੇ ਕਹਿੰਦੇ ਨੇ ਬੁਰਾਈ ਨੂੰ ਮਾਰੋ ਨਾ, ਰੱਖੋ। ਬੁਰਾਈ ਨੂੰ ਛੋਟੀ ਉਮਰ 'ਚ ਖਤਮ ਕਰ ਦੇਣਾ ਚਾਹੀਦਾ। ਹਾਂ, ਕਹਾ ਪੇ ਹੋ
ਜੋ ਆਣ ਜਗਤ ਮੈਂ ਦਸ
ਜੋ ਆਣ ਜਗਤ ਮੈਂ ਦਸ ਅਸੁਰ ਹਰ ਕਾਏ।
ਘਾਏ।
ਰਾਜਿਆਂ ਦੇ, ਵਧੀਆ ਰਾਜਿਆਂ ਦੇ ਰਾਜ 'ਚ ਇਹੋ ਜਿਹੇ ਨਹੀਂ ਸੀ ਬੋਲ ਸਕਦੇ ਜਿਹੜੇ ਰੋਜ਼ ਅਖਬਾਰਾਂ 'ਚ ਬਿਆਨ ਦੇ ਦਿੰਦੇ ਨੇ, ਪੁੱਠੇ ਕਰਕੇ ਲਟਕਾ ਦਿੰਦੇ ਤੇ ਅਗਲੇ ਕਹਿੰਦੇ ਸਾਬਤ ਕਰ ਇੱਥੇ। ਹਰੇਕ ਇਹ ਜਿਹੜੇ ਬਿਆਨ ਦੇਣ ਦੀ ਕਿਹਾ ਨਾ ਵੀ ਬੋਲਣ ਦੀ ਆਜ਼ਾਦੀ, ਉਹ ਉੱਥੇ ਆ ਜਿੱਥੇ ਬਿਲਕੁਲ ਰਾਜਾ ਹੀ ਰਾਖਸ਼ ਹੋਵੇ, ਬੋਲਣ ਨਾ ਦੇਵੇ ਕਿਸੇ ਨੂੰ। ਬੋਲਣਾ ਕੀ ਹੈ, ਕਿੱਥੇ ਤੱਕ ਬੋਲ ਸਕਦਾ, ਇਹਦੇ ਤੇ ਵੀ ਬੈਨ ਲੱਗਣਾ ਚਾਹੀਦਾ। ਇਹ ਤਾਂ ਨਹੀਂ ਜੋ ਹੁਣ ਸੁਪਰੀਮ ਕੋਰਟ ਹੈ ਉਹਨੂੰ ਬੋਲ ਕੇ ਦਿਖਾਓ ਉਹਦੇ ਖਿਲਾਫ, ਹਾਈ ਕੋਰਟ ਦੇ ਖਿਲਾਫ ਬੋਲ ਕੇ ਦਿਖਾਓ। ਉੱਥੇ ਆਜ਼ਾਦੀ ਹੈ ਜੀ, ਕਿਉਂ ਵੀ ਉੱਥੇ ਆਜ਼ਾਦੀ ਕਾਹਦੇ ਨਹੀਂ? ਆਜ਼ਾਦੀ ਕਿਸੇ ਦਾਇਰੇ ਚਾਹੀਦੀ ਹੈ ਬੋਲਣ ਦੀ। ਜੋ ਸਾਬਤ ਨਹੀਂ ਕਰ ਸਕਦਾ ਮੇਰੀ ਗੱਲ ਜਾਇਜ਼ ਹੈ, ਫਿਰ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਬੋਲਣ ਲੱਗੇ। ਤੇਰੇ ਨਾਲ, ਤੇਰੀ ਗੱਲ ਨਾਲ ਜੇ ਅਸ਼ਾਂਤੀ ਪੈਦਾ ਹੁੰਦੀ ਹੈ, ਜੇ ਕੋਈ ਉਹਦੇ ਨਾਲ ਸ਼ਰਾਰਤੀ ਅਨਸਰਾਂ ਨੂੰ ਬਲ ਮਿਲਦਾ ਹੈ, ਫਿਰ ਤੂੰ ਅਪਰਾਧੀ ਹੈ।
ਬਲ ਮਿਲਦਾ,
ਫਿਰ ਉਹ ਤੇ ਕੇਸ ਚੱਲਣਾ ਚਾਹੀਦਾ, ਉਹਨੂੰ ਜੇਲ੍ਹ ਜਾਣ ਭੇਜਣ, ਤਕੜੀ ਸਜ਼ਾ ਦੇਣੀ ਚਾਹੀਦੀ। ਇਹ ਮੀਡੀਆ ਵਾਲੇ ਨੇ ਸ਼ਰਾਰਤਾਂ ਕਰਦੇ ਨੇ ਸਾਰੇ, ਮਿਸਯੂਜ਼ ਕਰਦੇ ਨੇ ਇਹਨਾਂ ਗੱਲਾਂ ਨੂੰ, ਬਲੈਕਮੇਲ ਕਰਦੇ ਨੇ ਫਿਰ ਲੋਕਾਂ ਨੂੰ ਆਜ਼ਾਦੀ ਦਾ ਮਿਸਯੂਜ਼ ਕਰਕੇ।
ਆਜ਼ਾਦੀ ਦਾ ਮਿਸਯੂਜ਼।
ਬਿਲਕੁਲ ਆਜ਼ਾਦੀ ਨਹੀਂ ਚਾਹੀਦੀ, ਆਜ਼ਾਦੀ ਦੇ ਕਾਬਲ ਨਹੀਂ ਹੈ ਮਨ, ਸੱਚ ਖੜਦਾ ਹੀ ਨਹੀਂ ਇਹ ਅਸੂਲ। ਹੁਕਮ ਹੈ ਅੰਦਰ ਸਭ ਕੋ।
ਸਭ ਕੋ।
ਹੁਕਮ ਕੀ ਹੈ? ਹੁਕਮ ਦਾ ਦਾਇਰਾ ਪਹਿਲਾਂ ਡਾਇਗਨੋਜ਼ ਕਰਨਾ ਚਾਹੀਦਾ। ਇਹਨਾਂ ਦੇ ਹੁਕਮ ਦਾ ਦਾਇਰਾ ਹੀ ਡਾਇਗਨੋਜ਼ ਨਹੀਂ ਹੋਇਆ ਹੈ ਕਿਸੇ ਤੇ, ਹੁਕਮ ਹੀ ਨਹੀਂ ਰਿਹਾ ਇਹਨਾਂ। ਆਪਾ ਵਿਰੋਧੀ ਹੁਕਮ ਕਰੀ ਫਿਰਦੇ ਨੇ ਸਾਰੇ, ਸੰਵਿਧਾਨ ਬਣਾਏ ਨੇ, ਕਦੇ ਕੁਝ ਬਣਾ ਲੈਂਦੇ, ਕਦੇ ਕੁਝ। ਕਿਹੜਾ ਪੂਰੀ ਬੁੱਧੀ ਹੈ ਕਿਸੇ ਕੋਲ ਵਿਚਾਰੇ? ਹਾਂ,
ਅਧਿਕ ਪ੍ਰਪੰਚ ਦਿਖਾਏ ਸਭਨ ਕਹੈ ਆਪੇ ਬ੍ਰਹਮ ਕਹਾਏ।
ਅਧਿਕ ਪ੍ਰਪੰਚ ਆ, ਬੜੇ ਪ੍ਰਪੰਚ ਦਿਖਾਏ, ਇਹ ਪ੍ਰਪੰਚ ਨੇ। ਅਧਿਕ ਪ੍ਰਪੰਚ ਦਿਖਾਏ ਸਭਨ ਕਹੈ, ਉਹ ਪ੍ਰਪੰਚ ਸੀ ਜਿਹੜਾ ਪਿੱਛੇ ਕਰਨ ਲੱਗਿਆ ਸੀ ਰਾਸੂ ਯੱਗ, ਉਹ ਰਾਸੂ ਯੱਗ ਵੀ ਪ੍ਰਪੰਚੇ ਸੀ।
ਆਪੇ ਬ੍ਰਹਮ ਕਹਾਏ,
ਆਪੇ ਬ੍ਰਹਮ ਕਹੇ, ਮੈਂ ਉਹ ਬ੍ਰਹਮ, ਉਹੀ ਕਹਣ ਲੱਗਿਆ ਸੀ। ਉਹ ਪਾਰਸਨਾਥ ਇਸੇ ਵੱਲ ਨੂੰ ਗਿਆ ਜਾ ਰਿਹਾ ਸੀ। ਕਿੰਨੇ ਰਾਜੇ ਉਹਨੇ ਕਾਬੂ ਕਰ ਲਏ ਸੀ, ਕਿੰਨੇ ਮਾਰੇ ਵੀ ਹੋਣੇ ਨੇ ਭੈੜੇ ਆਦਮੀ।
5 ਲੱਖ।
ਤੇ ਫਿਰ ਬ੍ਰਹਮਾ ਉਹਨੇ ਆਪੇ ਐਲਾਨ ਕਰਨ ਲੱਗਿਆ ਸੀ ਮੈਂ ਉਹ ਹਾਂ। ਜਿਹੜੀ ਗੱਲ ਦੱਤਾਤਰੇਯ ਨੇ ਨਹੀਂ ਕਹੀ ਉਹ ਆਪ ਕਹਿ ਦਿੰਦਾ ਹੁਣ ਮੈਂ ਉਹ। ਜਿਵੇਂ ਹਰਨਾਕਸ਼ ਨੂੰ ਕਹਿੰਦਾ, ਉਹ ਕਹਿੰਦਾ ਸੀ ਮੈਂ ਉਹ। ਰਾਵਣ ਨੂੰ ਵੀ, ਰਾਵਣ ਤਾਂ ਖੈਰ ਨਹੀਂ ਸੀ ਕਹਿੰਦਾ, ਇਹ ਗੱਲ ਗਲਤ ਕਹਿੰਦੇ ਨੇ, ਦੋਸ਼ ਲਾਉਂਦੇ ਨੇ ਉਹਦੇ ਤੇ। ਆਪ ਦਾ ਚਾਰ ਵੇਦ ਦਾ ਗਿਆ ਤਾਂ ਕਹੀ ਜਾਂਦੇ ਨੇ ਉਹਨੂੰ, ਆਪੇ ਉਹਦੀ ਭੰਡੀ ਕਰੀ ਜਾਂਦੇ ਨੇ। ਸਮਝ ਨਹੀਂ ਆਈ ਗੱਲ ਕੀ ਹੈ ਇਹਨਾਂ ਦੀ। ਹਾਂਜੀ,
ਭੰਜਨ ਘੜਨ ਸਮਰੱਥ ਸਦਾ ਪ੍ਰਭ ਸੋ ਕਿਮ ਜਾਤ ਗਨਾਇਓ।
ਹਾਂ, ਘੜਨ ਭੱਜਣ, ਭੱਜਣ ਕਰਨ
ਸਮਰੱਥ ਸਦਾ ਪ੍ਰਭ,
ਭੰਨ ਕੇ ਬੁੱਧੀ ਨੂੰ, ਹਰੇਕ ਬੁੱਧੀ ਨੂੰ ਭੰਨ ਕੇ ਫਿਰ ਘੜ ਦਿੰਦੇ।
ਸਮਰੱਥ ਸਦਾ ਪ੍ਰਭ।
ਸਮਰੱਥ ਹੈ ਜੀ। ਕਿੱਡਾ ਹੀ ਕੋਈ ਬੁੱਧਵਾਨ ਹੋਵੇ ਸੰਸਾਰ ਜਿਹੜਾ ਪੈਦਾ ਹੋਇਆ, ਉਹਦੀ ਬੁੱਧੀ ਨੂੰ ਵੀ ਭੰਨ ਕੇ ਤੋੜ ਕੇ ਵਧੀਆ ਘਾੜਤ ਬਣਾ ਕੇ ਦਿੰਦਾ, ਉਹ ਤੋਂ ਵਧੀਆ ਕਰ ਦਿੰਦਾ।
ਸੋ ਕਿਮ ਜਾਤ ਗਨਾਇਓ।
ਉਹ ਕਿਵੇਂ ਉਹਦੀ ਗਿਣਤੀ ਕਿਵੇਂ ਕਰ ਲਓਗੇ ਤੁਸੀਂ ਆਦਮੀਆਂ 'ਚ? ਉਹ ਗਿਣਤੀ 'ਚ ਨਹੀਂ ਆ ਸਕਦਾ, ਉਹ ਇਕੱਲਾ ਹੀ ਹੈ ਬਸ। ਉਹ ਗਿਣਤੀ 'ਚ ਨਹੀਂ ਆ ਸਕਦਾ। ਉਹ ਗਿਣਤੀ ਹੁੰਦੀ ਹੈ ਇੱਕ ਦੇ ਬਾਅਦ ਦੋ ਹੋ ਜਾਏ ਜਦ ਫਿਰ ਗਿਣਤੀ ਹੈ। ਜੇ ਉਹ ਇਕੱਲਾ ਹੀ ਹੈ ਫਿਰ ਗਿਣਤੀ ਨਹੀਂ ਹੈ। ਇੱਕ ਗਿਣਤੀ ਤੋਂ ਬਾਹਰ ਹੈ ਜਿੰਨਾ ਚਿਰ ਨਾਲ ਦੂਆ ਨਹੀਂ ਲੱਗਦਾ।
ਹਾਂ, ਇੱਕ ਗਿਣਤੀ ਤੋਂ ਬਾਹਰ ਹੈ, ਇੱਕ ਨਹੀਂ ਗਿਣਤੀ 'ਚ ਹੁੰਦਾ ਕਦੇ ਵੀ। ਜਿਹੜੀ ਚੀਜ਼ ਹੈ ਇੱਕ ਆ, ਉਹ ਗਿਣਤੀ ਉਹਦੀ ਕਾਹਦੀ ਹੈ? ਸੂਰਜ ਇੱਕ ਹੈ, ਕੀ ਗਿਣਤੀ ਹੈ? ਗਿਣਤੀ ਜਾਂ ਦੂਆ ਸੂਰਜ ਹੋਊਗਾ। ਚਲੋ ਉਹ ਤਾਂ ਕਹਿੰਦੇ ਹੁਣ ਨੇ ਸਾਇੰਸਦਾਨਾਂ ਨੇ ਦੇਖਿਆ, ਉਹ ਗਿਣਤੀ ਉਹ ਵੀ ਨਹੀਂ ਕਰਦੇ। ਸੂਰਜ ਸਾਡੇ ਕੋਲ ਇੱਕੋ ਹੀ ਹੈ। ਜੇ ਕੋਈ ਕਹਿੰਦੇ ਵੀ ਸੂਰਜ ਚੜ੍ਹਿਆ ਆਇਆ, ਵੀ ਕਿਸੇ ਨੇ ਪੁੱਛਿਆ ਵੀ ਕਿਹੜਾ ਚੜ੍ਹਿਆ ਹੈ ਸੂਰਜ? ਜੇ ਗਿਣਤੀ ਹੋਵੇ ਫਿਰ ਤਾਂ ਕਿਹੜਾ ਚੜ੍ਹਿਆ ਹੈ ਹੋਵੇ, ਕਿਹੜਾ ਪੁੱਛਿਆ ਕਦੇ ਕਿਸੇ ਨੇ? ਫਿਰ ਕਿਉਂਕਿ ਸੂਰਜ ਇੱਕ ਹੈ। ਅਮਰੀਕਾ ਚੜ੍ਹਿਆ ਹੋਵੇ, ਜਾਪਾਨ 'ਚ ਚੜ੍ਹਿਆ ਹੋਵੇ, ਆਸਟ੍ਰੇਲੀਆ ਚੜ੍ਹਿਆ ਹੋਵੇ, ਬਰਮਾ ਚੜ੍ਹਿਆ ਹੋਵੇ, ਹਿੰਦੁਸਤਾਨ ਚੜ੍ਹਿਆ ਹੋਵੇ, ਪਾਕਿਸਤਾਨ ਚੜ੍ਹਿਆ ਹੋਵੇ, ਸੂਰਜ ਤਾਂ ਇੱਕੋ ਹੀ ਹੈ। ਕੋਈ ਬਾਹਰੋਂ ਬੋਲਣਾ ਸਾਡੇ ਤੋਂ ਸੂਰਜ ਚਮਕਦਾ, ਆਪਾਂ ਇਹ ਪੁੱਛਿਆ ਕਦੇ ਕਿਹੜਾ ਚਮਕਦਾ ਤੁਹਾਡੇ? ਸੂਰਜ ਇੱਕ ਹੈ। ਇਸ ਕਰਕੇ ਗਿਣਤੀ 'ਚ ਨਹੀਂ ਹੈ। ਬਸ ਆਪ ਥੋੜ੍ਹਾ ਜਿਹਾ ਵਿਚਾਰ ਦਾ ਹੀ ਫਰਕ ਹੈ, ਹੋਰ ਕੁਝ ਨਹੀਂ ਹੈ। ਇਹਨਾਂ ਗੱਲਾਂ ਨੂੰ ਕਹਿੰਦੇ ਆਪਾਂ ਸਾਰੇ ਹੀ ਵਿਚਾਰਦੇ ਨਹੀਂ, ਇੱਕ ਗਿਣਤੀ 'ਚ ਨਹੀਂ ਹੈ। ਜੇ ਦੂਆ ਨਾਲ ਲੱਗ ਗਿਆ ਫਿਰ ਆਜੂ ਕਿਹੜਾ ਚੜ੍ਹਿਆ ਬਈ, ਫਿਰ ਕਿਹੜਾ ਸਵਾਲ ਆਜੂਗਾ?
ਦੂਜਾ ਆਉਂਦੇ ਸਾਰ,
ਦੂਜਾ ਆਉਂਦੀ ਸਾਰੇ ਗਿਣਤੀ ਹੋ ਗਈ ਸ਼ੁਰੂ, ਇੱਕ ਗਿਣਤੀ ਦੇ ਬਾਹਰ ਹੈ।
ਤਾ ਤੇ ਸਰਬ ਕਾਲ ਕੇ ਅਸ ਕੋ ਘਾਇ ਬਚਾਏ ਨਾ ਆਇਓ।
ਇਸ ਕਰਕੇ ਜਿਹੜਾ ਸਰਬਕਾਲ ਹੈ ਉਹ ਇੱਕੋ ਹੀ ਹੈ। ਸਰਬਕਾਲ ਸਾਰਿਆਂ ਦਾ ਕਾਲ,
ਕੇ ਅਸ ਕੋ
ਇਸੇ ਦਾ ਨਾਮ Mahakaal ਹੈ। ਇਹ ਸਰਬਕਾਲ ਹੈ, Mahakaal ਹੈ। ਆਹੋ, ਜਿਹੜੇ ਕਹਿੰਦੇ ਨੇ Mahakaal, ਉਹਨਾਂ ਦਾ ਹੋਊਗਾ। ਅਸਲ 'ਚ ਜਿਹੜਾ Mahakaal ਉਹ ਲਈ ਫਿਰਦੇ ਨੇ ਬਣਾਇਆ ਹੋਇਆ
ਐਂਟੀ ਦਸਮ ਵਾਲੇ,
ਐਂਟੀ ਦਸਮ ਵਾਲੇ, ਉਹਨਾਂ ਦੇ ਦਾਦੇ ਬਾਬਿਆਂ ਦਾ ਉਹੀ Mahakaal ਹੈ, ਇਹਨਾਂ ਦਾ ਵੀ ਉਹੀ ਹੈ। ਇਹ ਉਸੇ ਨੂੰ ਜਾਣਦੇ ਨੇ, ਇਹਨੂੰ ਜਾਣਦੇ ਨਹੀਂ ਹਨ। ਅਸੀਂ ਇਹਨੂੰ ਜਾਣਦੇ ਹਾਂ, ਉਹ ਉਹਨੂੰ ਜਾਣਦੇ ਨੇ, ਉਹਨਾਂ ਦਾ ਹੋਊ, ਸਾਡਾ ਤਾਂ ਹੈ ਨਹੀਂ। ਸਰਬਕਾਲ ਜੋ ਸਰਬ ਜੀ ਨੇ ਪੈਦਾ ਕੀਤੀ ਹੈ ਸ੍ਰਿਸ਼ਟੀ, ਉਹੀ ਕਾਲ ਹੈ ਉਹਦਾ। ਹੁਕਮ ਨਾਲੇ ਪੈਦਾ ਹੋਈ ਹੈ, ਹੁਕਮ ਨਾਲੇ ਦੀ ਸਮਾਪਤੀ ਹੋਣੀ ਹੈ। ਕਾਲ ਪੈਦਾ ਕਿਹਨੇ ਕੀਤਾ? ਸਰਬ ਕਾਲ ਅਕਾਲ ਨੇ ਪੈਦਾ ਕੀਤਾ। ਅਕਾਲ ਕੌਣ ਹੁੰਦਾ? ਅਕਾਲ ਹੈ ਪਾਰ ਪੂਰਨ ਬ੍ਰਹਮ। ਪੂਰਨ ਬ੍ਰਹਮ ਕਾਲ ਹੈ, ਸਮਝੇ ਨਹੀਂ ਨਾ? ਪੂਰਨ ਬ੍ਰਹਮ ਅਕਾਲ ਹੈ, ਉਹਦਾ ਹੁਕਮ ਕਾਲ ਹੈ, ਔਰ ਹੁਕਮ ਸਰਬ ਕਾਲ ਹੈ। ਉਹ ਸਰਬ ਸਾਰਿਆਂ ਦਾ ਕਾਲ ਹੈ ਹੁਕਮ। ਜੰਮਣ ਮਰਨਾ ਹੁਕਮ ਭਾਣਿਆ ਵਜਾ।
ਸਰਬ ਕਾਲ ਕੇ ਅਸ ਕੋ ਘਾਇ ਬਚਾਏ ਨਾ ਆਇਓ।
ਇਹ ਜਿਹੜਾ ਜੰਮਣ ਮਰਨਾ ਹੁਕਮ ਹੈ ਤਾਂ ਆਦਿ ਦੇ ਵਿੱਚ ਲਿਖਿਆ ਹੈ। ਫਿਰ ਉਹ ਮਰਨਾ ਤਾਂ ਕਾਲ ਹੈ ਨਾ, ਫਿਰ ਮਰਨਾ ਕਾਲ ਨਹੀਂ ਹੈ, ਫਿਰ ਉਹਦਾ ਆਦ ਦੇ ਵਿੱਚ ਲਿਖਿਆ ਹੈ। ਉੱਥੋਂ ਹੀ ਸਮਝ ਲੈਂਦੇ ਜੇ ਖੋਪੜੀ ਹੁੰਦੀ, ਖੋਪੜੀ ਕਿੱਥੋਂ ਲੈ ਕੇ ਆਉਣ? ਖੋਪੜੀ ਤਾਂ ਮਾਇਆ ਵਾਲੀ ਹੈ, ਪੁੱਠੀ ਹੈ, ਪੁੱਠੀ ਜਾਂ ਖੋਪੜੀ ਹੋ ਜਾਂਦੀ ਹੈ, ਉਹ ਤੇ ਪਾਣੀ ਨਹੀਂ ਖੜਦਾ ਹੁੰਦਾ। ਖੋਪੜੀ ਸਿੱਧੀ ਰੱਖੀ ਹੈ ਨਾ ਲਾਹ ਕੇ, ਤਾਂ ਹੀ ਉਹ ਵਿੱਚ ਕੋ ਟਿਕਦਾ। ਖੋਪੜੀ ਲਾਹ ਦੀ ਆਦਮੀ ਦੀ, ਐ ਰੱਖਦੀ ਹੈ ਨਾ ਜਿਵੇਂ ਹੁਣ, ਪਾਣੀ ਟਿਕਦਾ ਉੱਤੇ? ਕੁਝ ਵੀ ਨਹੀਂ ਪੈਂਦਾ, ਖਾਲੀ ਖੋਪੜੀ ਖਾਲੀ ਰਹਿੰਦੀ ਹੈ। ਖੋਪੜੀ ਪੁੱਠੀ ਕਰੀ ਦੀ ਹੁੰਦੀ ਹੈ ਤਾਂ ਵਿੱਚ ਕੋ ਹੁੰਦਾ, ਟਿਕਦਾ।
ਤਾਤੇ ਸਰਬ ਕਾਲ ਕੇ ਅਸ ਕੋ ਘਾਇ ਬਚਾਏ ਨਾ ਆਇਓ।
ਇਸ ਕਰਕੇ ਜਿਹੜਾ ਸਰਬਕਾਲ ਦਾ ਸੀ ਨਾ ਵਾਰ, ਉਹਦੀ ਤਲਵਾਰ ਸੀ, ਉਹਦਾ ਘਾਅ ਬਚਾ ਨਹੀਂ ਸਕੇ। ਜਿਹਨਾਂ ਨੇ 10 ਅਸੁਰ ਘਾਤ ਤੇ ਪਰਪੰਚ ਦਿਖਾਇਆ ਸੀ, ਬਚ ਨਹੀਂ ਸਕੇ ਕਾਲ ਤੋਂ, ਕਾਲ ਉਹਨਾਂ ਨੂੰ ਮਾਰ ਗਿਆ।
ਘਾਇ ਬਚਾਏ,
ਉਹਦਾ ਘਾਅ ਨਹੀਂ ਬਚਾ ਸਕੇ। ਉਹ ਘਾਅ ਬਚਾਉਣ ਦੀ ਵਿਧੀ ਨਹੀਂ ਦੱਸੀ। ਬਚਾਉਣਾ ਹੈ ਘਾਅ ਉਹਦਾ, ਘਾਏ ਬਚਾਏ ਨਾ ਆਇਓ। ਆਤਮਾ ਤੋਂ ਘਾਅ ਬਚਾ ਲੈਣਾ, ਸਰੀਰ ਦੇ ਦੇਣਾ ਉਹਨੂੰ। ਘਾਅ ਉਹਦਾ ਸਰੀਰ ਤੇ ਹੀ ਚੱਲਦਾ, ਸਰੀਰ ਤੇ ਹੀ ਚੱਲਦਾ ਘਾਅ ਉਹਦਾ, ਹੋਰ ਨਹੀਂ ਕਿਤੇ ਚੱਲਦਾ। ਘਾਅ ਜਦ ਮਾਰਦਾ ਉਹ, ਜਦ ਇਹ ਮਾਇਆ ਨੂੰ ਛੱਡਦਾ ਨਹੀਂ। ਅਸਲ ਦੇ ਵਿੱਚ ਕਿੱਥੇ ਚੱਲਦਾ ਉਹ ਘਾਅ? ਜਿੱਥੇ ਆਤਮਾ ਦਾ ਮਾਇਆ ਦਾ ਜੋੜ ਹੈ, ਉਹਦੇ ਵਿਚਾਲੇ ਘਾਅ ਪੈਂਦਾ ਉਹਦਾ। ਆਤਮਾ ਅੱਡ, ਮਾਇਆ ਅੱਡ। ਆਤਮਾ ਦਾ ਮਾਇਆ ਦਾ ਜੋੜ ਹੈ ਨਾ ਸਰੀਰ ਦੇ ਨਾਲ, ਉੱਥੇ ਹੀ ਘਾਅ ਮਾਰਨਾ ਨਾ, ਹੋਰ ਕਿੱਥੇ ਮਾਰਨਾ? ਸਰੀਰ ਤਾਂ ਉਹੋ ਜਿਹਾ ਹੀ ਰਹਿੰਦਾ ਬਾਅਦ ਚ, ਮਰੇ ਦਾ ਸਰੀਰ ਉਹੋ ਜਿਹਾ ਨਹੀਂ ਰਹਿੰਦਾ। ਉਹਦਾ ਘਾਅ ਕੇ ਦੇਖਿਆ ਆਤਮਾ ਨੂੰ ਲੱਗਿਆ ਹੋਇਆ ਸਰੀਰ ਤੇ, ਇਹੀ ਘਾਅ ਹੈ।
ਕੈਸੇ ਤੋਹੇ ਤਾਰਹਿ ਸੁਣ ਜੜ, ਆਪ ਡੁੱਬਿਓ ਭਵ ਸਾਗਰ।
ਜਿਹੜਾ ਆਪ ਭਵ ਸਾਗਰ, ਦੇਖੋ ਜਿਹਨੇ ਦੱਸੀ ਹੈ ਨਾ ਮੁਕਤੀ ਕਿਵੇਂ ਮਿਲਦੀ ਹੈ, ਉਹਨੇ ਮੁਕਤੀ ਹਾਸਲ ਕੀਤੀ। ਜਿਹੜਾ ਦੱਸ ਨਹੀਂ ਸਕਿਆ ਉਹਨੇ ਮੁਕਤੀ ਨਹੀਂ ਲਈ। ਵਿਸ਼ਨੂੰ ਪੁਰਾਣ ਔਰ ਸ਼ਿਵ ਪੁਰਾਣ ਮੁਕਤੀ ਦੀ ਵਿਧੀ ਨਹੀਂ ਦੱਸੀ ਹੋਈ ਦੋਹਾਂ 'ਚ। ਮੁਕਤੀ ਕਿਵੇਂ ਮਿਲਦੀ ਹੈ ਨਹੀਂ ਦੱਸੀ ਹੋਈ ਉੱਥੇ। ਗੀਤਾ ਵਿੱਚ ਮੁਕਤੀ ਕਿਵੇਂ ਮਿਲਦੀ ਹੈ ਨਹੀਂ ਦੱਸੀ ਹੋਈ ਉੱਥੇ। ਉੱਥੇ ਵੀ ਪੁੰਨ ਪਾਪ ਹੈਗਾ, ਜਿੱਥੇ ਪੁੰਨ ਪਾਪ ਉੱਥੇ ਮੁਕਤੀ ਨਹੀਂ ਹੁੰਦੀ, ਚੱਲਦਾ ਰਹਿੰਦਾ। ਤੇ ਇਹੀ ਦੋ ਗ੍ਰੰਥ ਨੇ। 18 ਪੁਰਾਣ ਦੀ ਮੁਕਤੀ ਕਿਤੇ ਨਹੀਂ ਦੱਸੀ ਹੋਈ।
ਕੈਸੇ ਤੋਹੇ ਤਾਰਹਿ ਸੁਣ ਜੜ,
ਸਿਮਰਤ ਸ਼ਾਸਤਰਾਂ ਦੇ ਵਿੱਚ ਪੁੰਨ ਪਾਪ ਦੇ ਵਿਚਾਰ ਹੈ, ਮੁਕਤੀ ਵਾਲੀ ਗੱਲ ਨਹੀਂ ਕੀਤੀ ਹੋਈ। ਵੇਦ ਵਿੱਚ ਮੁਕਤੀ ਵਾਲੀ ਗੱਲ ਹੈ, ਉਹਨਾਂ ਨੇ ਠੱਪ ਕਰਤਾ, ਉਹਦੀ ਲੋੜ ਨਹੀਂ। ਵੇਦ ਇਹ ਹੈ, ਇਹ ਵੇਦ ਦੀ ਗੱਲ ਹੈ ਜਿਹੜੀ ਕਹਿ ਰਹੇ ਨੇ, ਉੱਥੇ ਮੁਕਤੀ ਹੈ, ਉਹ ਠੱਪ ਕਰਤੀ, ਉਹਦੀ ਲੋੜ ਨਹੀਂ ਸੀ ਇਹਨਾਂ ਨੂੰ। ਔਰ ਰਾਜੇ ਨੂੰ ਤਾਂ ਬਿਲਕੁਲ ਮੁਕਤੀ ਦੀ ਲੋੜ ਹੁੰਦੀ ਉਹ ਨਹੀਂ।
ਸ਼ਿਵ ਜੀ ਨੇ ਖੁਦ ਅਲਝਾਈ ਜਟਾਂ ਵਿੱਚ ਗੰਗਾ, ਲਿਖਿਆ ਹੋਇਆ। ਭਾਗੀਰਥ ਗੰਗਾ ਲੈ ਕੇ ਆਇਆ, ਸ਼ਿਵ ਜੀ ਨੇ ਜਟਾਂ 'ਚ ਅਲਝਾ ਕੇ ਰੱਖੀ 12 ਸਾਲ, ਪਤਾ ਨਹੀਂ ਕਿੰਨੇ ਸਾਲ। ਫਿਰ ਕਹਿੰਦੇ ਇੱਕ ਲੱਟ ਖੋਲਤੀ, ਥੱਲੇ ਆ ਗਈ। ਇਹਦਾ ਮਤਲਬ ਸ਼ਿਵ ਜੀ ਨਹੀਂ ਚਾਹੁੰਦਾ ਗਾਹਾਂ ਇਹ ਗਿਆਨ ਦੀ ਗੱਲ ਵਧੇ, ਮੁਕਤੀ ਮਿਲੇ। ਸਮਾਧੀ ਹੈ, ਸਮਾਧੀ 'ਚ ਮੁਕਤੀ ਹੁੰਦੀ ਨਹੀਂ। ਵਿਸ਼ਨੂੰ ਵੀ ਨਹੀਂ ਚਾਹੁੰਦਾ। ਜੇ ਸਾਰੇ ਮੁਕਤ ਹੋ ਜਾਣ, ਇਹਨਾਂ ਨੂੰ ਗੁਰੂ ਕੌਣ ਮੰਨੇ? ਪਹਿਲਾਂ ਜਿਹੜੇ ਗੁਰੂ ਬਣੇ ਨੇ ਸੰਸਾਰ ਦੇ ਵਿੱਚ ਆਦਮੀ, ਉਹ ਕਦੇ ਮੁਕਤੀ ਨਾ ਚਾਹੁੰਦੇ ਹੁੰਦੇ ਨੇ, ਨਾ ਮੁਕਤੀ ਦੀ ਗੱਲ ਕਰਦੇ। ਉਹਨਾਂ ਨੇ ਤਾਂ ਆਪਣੀ ਮਾਨਤਾ ਕਰਾਉਣੀ ਹੈ, ਜੇ ਦੁਨੀਆ ਨਾਲ ਰਹੀ ਉਹਨਾਂ ਦੀ ਮਾਨਤਾ ਕੌਣ ਕਰੂ? ਜਿਹਨੇ ਦੁਕਾਨ ਖੋਲ੍ਹੀ ਹੈ ਕਿਸੇ ਬਾਜ਼ਾਰ 'ਚ, ਉਹ ਤਾਂ ਕਹਿੰਦਾ ਸ਼ਹਿਰ ਵਧੇ, ਜਿੰਨਾ ਸ਼ਹਿਰ ਵਧੂ ਫੁੱਲੂ ਉਹਦੀ ਤਾਂ ਉਨੀ ਵਿਕਰੀ ਹੋਣੀ ਹੈ। ਉਹ ਕਦੋਂ ਕਹਿੰਦਾ ਵੀ ਸ਼ਹਿਰ ਉੱਜੜ ਜਵੇ ਬਈ? ਉਹ ਤਾਂ ਕਹਿੰਦੇ ਨੇ ਇੱਥੇ ਜਿੰਨੇ ਆਦਮੀ ਜ਼ਿਆਦਾ ਆਬਾਦੀ ਹੋਊਗੀ ਉਨੀ ਸਾਡੀ ਮਾਨਤਾ ਜ਼ਿਆਦਾ ਹੋਊਗੀ, ਜ਼ਿਆਦਾ ਲੋਕ ਸਾਨੂੰ ਮੰਨਣਗੇ। ਉਹ ਕਦੋਂ ਕਹਿੰਦਾ ਇੱਥੋਂ ਸਾਰੇ ਸੱਚਖੰਡ ਚਲੇ ਜਾਣ, ਇੱਥੇ ਆਬਾਦੀ ਘਟ ਜਾਏ ਜਾਂ ਗਿਆਨਵਾਨ ਹੋ ਜਾਣ। ਉਹ ਇਹ ਵੀ ਨਹੀਂ ਚਾਹੁੰਦੇ ਗਿਆਨਵਾਨ ਹੋ ਜਾਣ, ਸਾਨੂੰ ਨਹੀਂ ਮੰਨਣਾ। ਦੋਵੇਂ ਕੰਮ ਨਹੀਂ ਉਹ ਚਾਹੁੰਦੇ। ਇੱਕ ਤਾਂ ਆਹ ਗਿਆਨ ਜੇ ਹੋ ਗਿਆ ਤਾਂ ਸਾਨੂੰ ਨਹੀਂ ਮੰਨਣਾ, ਆਦਮੀ ਨੂੰ ਨਹੀਂ ਮੰਨਣਾ ਉਹਨਾਂ ਨੇ। ਇੱਕ ਜੇ ਮੁਕਤ ਹੋ ਗਏ ਤਾਂ ਰਹਿਣਾ ਹੀ ਨਹੀਂ ਕੋਈ, ਮੰਨੂ ਕੌਣ? ਉਜੜੇ ਹੋਏ ਸ਼ਹਿਰ ਥੋੜੀ ਕੋਈ ਜਾ ਕੇ ਦੁਕਾਨ ਖੋਲਦਾ ਹੁੰਦਾ। ਇਸ ਕਰਕੇ ਉਹਨਾਂ ਦੀਆਂ ਦੁਕਾਨਦਾਰੀਆਂ ਨੇ ਸਾਰੇ ਮੰਦਰ ਦੁਕਾਨਾਂ ਹੀ ਨੇ, ਹੋਰ ਕੀ ਹੈ। ਜਿੱਥੇ ਨਵੀਆਂ ਕਲੋਨੀਆਂ ਬਣਦੀਆਂ ਨੇ, ਮੰਦਰ ਪਹਿਲਾਂ ਜਗ੍ਹਾ ਰੱਖ ਲੈਂਦੇ ਨੇ ਗੁਰਦੁਆਰੇ ਨੂੰ, ਕਿੱਥੇ ਬਣਾਉਣੇ ਨੇ ਸੈਕਟਰਾਂ ਦੇ ਵਿੱਚ ਦੁਕਾਨਾਂ ਨੇ, ਹੋਰ ਕੀ ਹੈ। ਹਾਂਜੀ,
ਕੈਸੇ ਤੋਹੇ ਤਾਰ ਸੁਣ ਜੜ, ਆਪ ਡੁੱਬਿਓ ਭਵ ਸਾਗਰ।
ਜਿਹੜਾ ਉਹ ਪੈਦਾ ਹੋ ਕੇ 10 ਅਸੁਰ ਮਾਰ ਕੇ, ਰਾਖਸ਼ ਮਾਰ ਕੇ, ਪਰਪੰਚ ਦਿਖਾ ਕੇ ਆਪ ਭਵ ਸਾਗਰ ਚ ਡੁੱਬ ਗਿਆ, ਮਰ ਗਿਆ। ਉਹ ਦੱਸ ਨਹੀਂ ਸਕਿਆ ਮੁਕਤੀ ਕੀ ਹੈ। ਨਾ ਉਹ ਕਹਿ ਰਿਹਾ ਮੁਕਤੀ ਤੁਸੀਂ ਲਵੋ, ਨਾ ਉਹਨੇ ਕਿਹਾ ਵੀ ਮੁਕਤੀ ਮੈਂ ਲਈ ਹੈ, ਨਾ ਉਹਨੇ ਕਿਹਾ ਮੁਕਤੀ ਲੈਣੀ ਚਾਹੀਦੀ ਹੈ। ਤੁਹਾਨੂੰ ਕਿਵੇਂ ਤਾਰ ਦੂ ਬਈ? ਉਹ ਕੀ ਤਾਰੂਗਾ ਤੁਹਾਨੂੰ? ਕਾਹਦੇ ਵਾਸਤੇ ਉਹਨੂੰ ਮੰਨਦੇ ਹੋ? ਮੂਰਤੀ ਪੂਜਾ ਤੋਂ ਖਿਲਾਫ ਹੈ, ਬਹੁਤ ਤਕੜਾ ਹੈ
ਗ੍ਰੰਥ।
ਇਕੱਲਾ ਹੀ ਸ਼ਬਦ।
ਹੂੰ।
ਇਹਨਾਂ ਲੋਕਾਂ ਨੇ ਦਸਮ ਗ੍ਰੰਥ ਦੇ ਖਿਲਾਫ ਤਾਂ ਅਟੈਕ ਕੀਤਾ ਸੀ। ਪਿੱਛੋਂ ਲਿਆ ਕੇ ਸਾਰੀ ਗੱਲ ਇਹ ਸਾਰੀ ਖੋਲਤਾ ਰਾਜ, ਸਪਸ਼ਟ ਗੱਲ ਭਾਸ਼ਾ 'ਚ ਗੱਲ ਕਹਿਤੀ। ਹਾਂ,
ਛੁਟੋ ਕਾਲ ਫਾਸ ਤੇ ਤਬ ਹੀ ਗਹੋ ਸ਼ਰਨ ਜਗਤਾਗਰ।
ਜੇ ਕਾਲ ਫਾਸ ਤੋਂ ਛੁੱਟਣਾ ਚਾਹੁੰਦੇ ਹੋ, ਜਿਹਦੀਆਂ ਗੱਲਾਂ ਵੀ ਕਰਦੇ, ਗੱਲ ਮੂੰਹ 'ਚ ਤਾਂ ਹੈ ਇਹਨਾਂ ਦੇ ਗੱਲ ਮੁਕਤੀ ਦੀ, ਵਿਧੀ ਨਹੀਂ ਦੱਸਦੇ।
ਜੇ ਕਾਲ ਫਾਸ ਤੋਂ ਛੁੱਟਣਾ ਚਾਹੁੰਦੇ ਹੋ ਵਾਕਈ ਤੁਸੀਂ,
ਗਹੋ ਸ਼ਰਨ ਜਗਤ ਆਗਰ।
ਜਗਤ ਆਗਰ, ਜਗਤ ਦਾ ਜਿਹੜਾ ਜਗਤ ਨੂੰ ਚਲਾ ਰਿਹਾ ਨਾ, ਅੱਗੇ ਤੋਂ ਅੱਗੇ ਗਿਆਨ ਦੇ ਰਿਹਾ, ਜਗਤ ਨੂੰ ਪੈਦਾ ਕਰ ਰਿਹਾ, ਗਾਹਾਂ ਹੋਰ ਨਹੀਂ ਪੈਦਾ ਕਰ ਰਿਹਾ ਨਵੇਂ ਸਿਰੇ ਤੇ, ਜਗਤ ਦੀ ਅਗਵਾਈ ਕਰ ਰਿਹਾ। ਜਿਹੜਾ ਅਗਵਾਈ ਉਹ ਕਰਦਾ ਹੁੰਦਾ ਜਿਹੜਾ ਗਿਆਨ ਜਿਹਦੇ ਕੋਲ ਜ਼ਿਆਦਾ ਹੋਵੇ। ਜਗਤ ਤੋਂ ਜਿਹੜਾ ਅੱਗੇ ਹੋਰ ਹੈ ਕੁਛ ਪਰਲੋਕ ਹੈ ਇਸ ਲੋਕ ਤੋਂ, ਉਹ ਜਿਹੜਾ ਪਰਲੋਕ ਦੇ ਮਾਲਕ ਨੇ ਸੱਚਖੰਡ ਵਾਲੇ, ਉਹਨਾਂ ਦੀ ਸ਼ਰਨ, ਉਹਨਾਂ ਦੇ ਭਾਣੇ ਚਲੇ ਜਾਓ ਜੇ ਚਾਹੁੰਦੇ ਹੋ ਕਿ ਇੱਥੋਂ ਕਾਲ ਦੇ ਜਾਲ ਚੋਂ ਛੁੱਟਣਾ। ਹੁਕਮ ਦਾ ਵਿਰੋਧ ਕਰੇ ਤੇ ਮਰਨਾ, ਹੁਕਮ ਦਾ ਵਿਰੋਧ ਨਾ ਕਰਨ ਤੇ ਜੀਵਨ, ਕਿਉਂਕਿ ਜੰਮਣ ਮਰਨਾ ਹੁਕਮ। ਫਿਰ ਐਸਾ ਜੀਵਨ ਮਿਲੂਗਾ। ਆ ਜੀਵਨ ਨਹੀਂ ਹੈ, ਜੰਮਿਆ ਨਹੀਂ ਹੋਇਆ ਸੀ, ਇਹ ਗੱਲ ਗਲਤ ਹੈ। ਆ ਜਿਹੜੇ ਜਨਮ ਨੂੰ ਅਸੀਂ ਜਨਮ ਸਮਝਦੇ ਹਾਂ, ਕਹਿੰਦੇ ਹਾਂ, ਜਨਮ ਅਸਲ 'ਚ ਹੈ ਨਹੀਂ ਇਹ। ਆਤਮਾ ਕਰਕੇ ਜਨਮ ਨਹੀਂ, ਸਰੀਰ ਕਰਕੇ ਜਨਮ ਹੈ। ਇਹ ਤਾਂ ਕੱਪੜਾ ਬਦਲਿਆ ਹੋਇਆ, ਚੋਲਾ ਧਾਰਨ ਕੀਤਾ ਹੋਇਆ ਅਸਲ ਦੇ ਵਿੱਚ। ਇਹ ਚੋਲਾ ਛੱਡਣ ਵਾਲੀ ਚੀਜ਼ ਹੈ, ਛੱਡ ਵੀ ਦੇਣਾ ਚ। ਸਾਰੇ ਚੋਲੇ ਹੀ ਨੇ 84 ਲੱਖ ਧਾਰਨ ਕੀਤੇ। ਜਨਮ ਤਾਂ ਹੋਣਾ ਆਤਮਾ ਦੇ ਲੈਵਲ ਤੇ ਇੱਕੋ ਹੀ ਵਾਰ। ਜਿਹਦਾ ਜਨਮ ਹੋ ਗਿਆ ਉਹ ਇੱਥੇ ਨਹੀਂ ਹੋਣਾ ਜਨਮ। ਜਿਵੇਂ ਗਰਭ ਦੇ ਵਿੱਚੋਂ ਜਨਮ ਜਦ ਹੁੰਦਾ ਹੈ, ਬੱਚਾ ਗਰਭ 'ਚ ਹੁੰਦਾ ਨਾ ਪੇਟ 'ਚ, ਉਹ ਬਾਹਰ ਆ ਜਾਂਦਾ ਗਰਭ ਤੋਂ, ਗਰਭ ਤੋਂ ਬਾਹਰ ਆ ਗਿਆ। ਇਵੇਂ ਰਾਮ ਗਰਭ ਹੈ ਸਾਰਾ, ਜੋ ਇਹ ਭਵ ਸਾਗਰ ਹੈ, ਰਾਮ ਗਰਭ ਹੈ।
ਭਵ ਸਾਗਰ,
ਜਿਹਦਾ ਜਨਮ ਹੋ ਗਿਆ ਉਹ ਰਾਮ ਗਰਭ ਤੇ ਬਾਹਰ। ਦੇਖੋ ਨਾ, ਬੱਚੇ ਦਾ ਜਾਂ ਪੇਟ 'ਚੋਂ ਜਨਮ ਹੁੰਦਾ, ਮਾਂ ਦੇ ਗਰਭ 'ਚੋਂ ਬਾਹਰ ਨਹੀਂ ਆ ਜਾਂਦਾ,
ਗਰਭ ਤੋਂ ਬਾਹਰ ਜਨਮ ਤਾਂ ਗਿਣਿਆ ਜਾਂਦਾ।
ਆਤਮਾ ਵਾਸਤੇ ਸਾਰਾ ਹੀ ਆ ਜਿਹੜਾ ਭਵ ਸਾਗਰ ਹੈ, ਇਹ ਪੇਟ ਹੈ, ਰਾਮ ਗਰਭ ਹੈ। ਜਦ ਜਨਮ ਹੋਣਾ ਰਾਮ ਗਰਭ ਤੋਂ ਬਾਹਰ, ਬਸ ਰਾਮ ਗਰਭ ਤੋਂ ਬਾਹਰ ਹੋਣਾ, ਜਨਮ ਇੱਕੋ ਵਾਰ ਹੋਣਾ, ਪਰ ਹੋਣਾ ਮਰ ਕੇ ਹੈ, ਅਜੇ ਮਰਿਆ ਨਹੀਂ ਹੈ, ਨਾ ਜਿਉਂਦਾ ਨਾ ਮਰਿਆ, ਸੁਪਨਾ ਦੇਖਦਾ, ਸੁਪਨਾ ਦੇਖਦਾ, ਸੁਪਨਾ ਬੰਦ ਹੋਣ ਨੂੰ ਮਰਨਾ ਕਹਿੰਦੇ ਨੇ। ਸੁਪਨਾ ਬੰਦ ਹੋ ਜਾਣਾ, ਮਰ ਗਿਆ। ਸੁਪਨਾ ਬੰਦ ਕਿਵੇਂ ਹੋਊ? ਜਾਗੇ ਤੇ ਬਸ ਜਾਗਣਾ ਜਨਮ। ਉਹ ਸ਼ਬਦ ਮਰਿਆ ਮਰਿਆ ਪੁਨ ਜੀਵ ਹੈ। ਹੁਣ ਇੱਕ ਆਦਮੀ ਸੁਪਨਾ ਦੇਖਦਾ, ਬੜਾ ਆ ਵੀ ਰਿਹਾ, ਜ਼ੋਰ ਨਾਲ ਦੂਏ ਨੇ ਮਾਰੀ ਹਾਕ ਆ ਕੇ, ਉਹ ਸੁਪਨਾ ਮਰ ਵੀ ਗਿਆ, ਉਧਰ ਜਾਗ ਵੀ ਪਿਆ, ਦੋਏ ਇਕੱਠੇ ਹੀ ਹੋਏ ਨੇ, ਇਕੱਠੇ ਹੀ ਹੋਏ ਨੇ ਦੋਏ। ਸ਼ਬਦ ਮਰਿਆ, ਉਹ ਜਿਹੜਾ ਸ਼ਬਦ ਆਇਆ ਕੰਨ ਮੂੰਹ ਚੋਂ, ਉਹਦੇ ਨਾਲ ਸੁਪਨਾ ਮਰ ਗਿਆ, ਮਰ ਵੀ ਗਿਆ, ਜੰਮ ਵੀ ਪਿਆ, ਜਾਗ ਵੀ ਪਿਆ।
ਜਾਗਿਆ ਹੀ ਜਨਮਿਆ।
ਜਾਗਿਆ ਜਨਮ, ਉਹ ਜਿਹੜਾ ਸੁਪਨਾ ਬੰਦ ਹੋਇਆ ਮਰਨਾ ਹੀ ਹੈ, ਹੋਰ ਕੁਝ ਨਹੀਂ ਹੈਗਾ ਇਹ। ਨਾ ਮਰਨਾ ਕੋਈ ਨਾ ਜਨਮ, ਉਹ ਜਾਗਣਾ ਜਨਮ ਹੈ। ਉਹ ਜਿਹੜਾ ਸੁਪਨਾ ਬੰਦ ਹੋ ਗਿਆ, ਸੁਪਨਾ ਜਾਗਦੇ ਨੂੰ ਸੁਪਨਾ ਆਉਂਦਾ ਹੀ ਨਹੀਂ ਹੁੰਦਾ। ਹਾਂਜੀ,
ਖਿਆਲ ਪਾਤਸ਼ਾਹੀ ਦਸਵੀਂ।
ਇਹੀ ਉਹ ਇਸੇ ਨੂੰ ਕਹਿੰਦੇ ਨੇ ਜੋਗ। ਇਹੀ ਜੋਗ ਹੈ। ਜੋਗ ਕਿਹਦੇ ਨਾਲ ਹੋ ਗਿਆ? ਜੋਗ ਸੱਚਖੰਡ ਹੋ ਗਿਆ, ਸਾਰਿਆਂ ਨਾਲ ਹੋ ਗਿਆ। ਤੇ ਜਾਗ ਪੈਂਦਾ ਸਾਰਿਆਂ ਨਾਲ ਜੁੜ ਜਾਂਦਾ। ਸੁੱਤਾ ਪਿਆ ਕਦੇ ਜੁੜਿਆ ਥੋੜੀ ਹੁੰਦਾ ਕਿਸੇ ਨਾਲ। ਸੁੱਤਾ ਪਿਆ ਜੁੜਿਆ ਹੁੰਦਾ ਕਿਸੇ ਨਾਲ? ਕਿਸੇ ਨਾਲ ਵੀ ਨਹੀਂ ਜੁੜਿਆ ਹੋਇਆ। ਸੁੱਤਾ ਪਿਆ ਤਾਂ ਇਕੱਲਾ ਹੀ ਹੁੰਦਾ, ਉਹ ਲੱਗਦੀ ਹੁੰਦੀ ਹੈ ਦੁਨੀਆ ਸੁੱਤੇ ਪਏ ਨੂੰ। ਉਹ ਸੁੱਤਿਆ ਪਿਆ ਜੁੜਿਆ ਨਹੀਂ ਹੁੰਦਾ ਕਿਸੇ ਨਾਲ, ਇਕੱਲਾ ਹੀ ਹੁੰਦਾ। ਚਾਹੇ ਉਹ ਬੜਾਉਂਦਾ ਵੀ ਹੋਵੇ, ਚਾਹੇ ਕੋਈ ਦੁਨੀਆ ਦੇਖਦਾ ਵੀ ਹੋਵੇ, ਹੁੰਦਾ ਇਕੱਲਾ ਹੀ ਹੈ।